ਇਟਲੀ ਦੇ ਵਿੱਚ ਠੱਗੀ ਮਾਰੀ ਗਈ ਆ ਆਪਣੇ ਪੰਜਾਬੀਆਂ ਦੇ ਨਾਲ ਤੇ ਠੱਗੀ ਦਾ ਸ਼ਿਕਾਰ ਬਹੁਤ ਪੰਜਾਬੀ ਹੋਏ ਨੇ ਤੇ ਠੱਗੀ ਮਾਰਨ ਵਾਲਾ ਵੀ ਇੱਕ ਪੰਜਾਬੀ ਹੀ ਸੀਗਾ, ਜਿਸ ਨੇ 25 ਤੋਂ 30 ਹਜ਼ਾਰ ਯੂਰੋ ਦੀ ਠੱਗੀ ਮਾਰੀ ਆ ਟਿਕਟੌਕ ਦੇ ਉੱਪਰ ਇੱਕ ਨਕਲੀ ਆਈਡੀ ਬਣਾ ਕੇ। ਨਕਲੀ ਆਈਡੀ ਟਿਕਟੌਕ ਦੀ ਉਸਨੇ ਬਣਾਈ ਸੀ ਤੇ ਉਸ ਨਕਲੀ ਆਈਡੀ ਦੇ ਉੱਪਰ ਉਹ ਪੰਜਾਬੀ ਗਾਣਾ ਲਗਾ ਕੇ ਇੱਕ ਫੋਟੋ ਸ਼ੇਅਰ ਕਰਦਾ ਸੀ। ਉਸ ਫੋਟੋ ਦੇ ਉੱਪਰ ਲਿਖਿਆ ਹੁੰਦਾ ਸੀ ਕਿ india ਜਾਣ ਵਾਸਤੇ ਟਿਕਟਾਂ ਬਹੁਤ ਸਸਤੀਆਂ, ਰੋਮਾ ਤੋਂ ਦਿੱਲੀ ਦੀ 370 ਯੂਰੋ ਜਾਂ 550 ਯੂਰੋ ਆਉਣ ਜਾਣ ਦੀ। ਤੇ ਲੋਕੀ ਜਿਹੜੇ ਆ ਉਹ ਲਾਲਚ ਦੇ ਵਿੱਚ ਆ ਜਾਂਦੇ ਸੀ ਤੇ ਲੋਕੀ ਜਦੋਂ ਉਸ ਨੂੰ ਕਮੈਂਟ ਕਰਦੇ ਸੀ ਜਾਂ ਪਰਸਨਲ ਉਸ ਦੀ ਆਈਡੀ ਤੇ ਮੈਸੇਜ ਕਰਦੇ ਸੀ ਤਾਂ ਉਹ ਆਪਣਾ WhatsApp number ਭੇਜਦਾ ਸੀ। ਜਿਹੜਾ WhatsApp number ਸੀ ਉਹ ਸੀਗਾ ਪੁਰਤਗਾਲ ਦਾ। ਜਦੋਂ ਅਗਲੇ ਨਾਲ ਗੱਲਬਾਤ ਕਰਦਾ ਸੀ ਫੋਨ ਤੇ, ਤੇ ਉਹ ਕਹਿੰਦਾ ਸੀ ਕਿ ਮੈਂ ਰਹਿ ਇਟਲੀ ਦੇ ਵਿੱਚ ਰਿਹਾ ਹਾਂ। ਜੇਕਰ ਉਸ ਨੂੰ ਕੋਈ ਕਹਿੰਦਾ ਕਿ ਮੈਂ ਰੋਮਾ ਰਹਿਣਾ ਤਾਂ ਉਹ ਕਹਿੰਦਾ ਸੀ ਮੈਂ ਬੈਰਗਮੋ ਰਹਿਣਾ। ਜੇਕਰ ਕੋਈ ਕਹਿੰਦਾ ਬੈਰਗਮੋ ਤਾਂ ਉਹ ਕਹਿੰਦਾ ਮੈਂ ਰੋਮਾ ਰਹਿਣਾ ਆ। ਲੋਕਾਂ ਨੂੰ ਉਹ ਪੂਰਾ ਵਿਸ਼ਵਾਸ ਦਿਵਾਉਂਦਾ ਸੀ ਕਿ ਟਿਕਟਾਂ ਬਿਲਕੁਲ ਅਸਲੀ ਨੇ। ਜਦੋਂ ਕੋਈ ਸਵਾਲ ਕਰਦਾ ਕਿ ਟਿਕਟਾਂ ਇੰਨੀਆਂ ਸਸਤੀਆਂ ਤੁਸੀਂ ਕਿਵੇਂ ਦੇ ਰਹੇ ਹੋ, ਤਾਂ ਉਸਨੇ ਕਿਹਾ ਕਿ ਸਾਡੀ ਕੰਪਨੀ ਰਜਿਸਟਰ ਆ ਅਲਫਾ ਟਰੈਵਲ ਦੇ ਨਾਂ ਤੋਂ। ਉਹਦੀ ਟਿਕਟੌਕ ਦੇ ਉੱਪਰ ਆਈਡੀ ਸੀ ਤੇ ਹੋਰ ਵੀ ਕਾਫੀ ਵੱਖ-ਵੱਖ ਨਾਵਾਂ ਤੋਂ ਉਸਨੇ ਆਈਡੀਆਂ ਬਣਾਈਆਂ ਹੋਈਆਂ ਸੀ, ਪਰ ਕੋਈ ਦਫ਼ਤਰ ਨਹੀਂ ਸੀ, ਸਿਰਫ ਨਕਲੀ ਆਈਡੀਆਂ ਸੀ। ਜਦੋਂ ਕੋਈ ਉਸ ਤੋਂ ਸਵਾਲ ਜ਼ਿਆਦਾ ਪੁੱਛਦਾ ਸੀ ਤਾਂ ਉਹ ਕਹਿੰਦਾ ਸੀ ਕਿ ਅਸੀਂ ਇਕੱਠਾ ਜਿਹੜਾ ਆ ਉਹ ਕੋਟਾ ਚੱਕਿਆ ਹੋਇਆ ਆ, ਟਿਕਟਾਂ ਇਕੱਠੀਆਂ ਚੱਕਦੇ ਆ ਏਅਰਲਾਈਨ ਦੀਆਂ ਤੇ ਸਾਨੂੰ ਟਿਕਟਾਂ ਜਿਹੜੀਆਂ ਸਸਤੀਆਂ ਮਿਲਦੀਆਂ ਨੇ ਤੇ ਅਸੀਂ ਪੂਰੇ ਯੂਰਪ ਦੇ ਸਪਲਾਇਰ ਆ। ਤੇ ਲੋਕੀ ਭਰੋਸਾ ਕਰ ਲੈਂਦੇ ਸੀ ਕਿ ਸਾਨੂੰ ਡਾਇਰੈਕਟ ਡੀਲ ਮਿਲਦੀ ਪਈ ਆ, ਸਾਡੇ ਪੈਸੇ ਬਚਦੇ ਪਏ ਆ, ਤੇ ਉਹ ਪੁਰਤਗਾਲ ਦੇ ਇੱਕ ਅਕਾਊਂਟ ਦੇ ਵਿੱਚ ਪੈਸੇ ਪਵਾਉਂਦਾ ਸੀ। ਇਸ ਵਾਰ ਉਸਨੇ ਵੱਡਾ ਹੱਥ ਕਿੰਜ ਮਾਰਿਆ? ਉਸਨੇ ਨਵੰਬਰ 2024 ਤੋਂ ਲੈ ਕੇ 2025 ਫਰਵਰੀ, ਯਾਨੀ ਕਿ ਇਸੇ ਸਾਲ ਹਫ਼ਤੇ ਦੇ ਵਿੱਚ ਵਿੱਚ ਹੀ ਉਸਨੇ ਜਿਹੜਾ ਸਾਰਾ ਉਹਦਾ ਸੱਚ ਜਿਹੜਾ ਸਾਹਮਣੇ ਆਇਆ, ਇੱਕ ਵੀਰ ਨੇ ਸਾਰੀ ਇਨਵੈਸਟੀਗੇਸ਼ਨ ਕਰਕੇ ਮੈਨੂੰ ਦੱਸਿਆ ਕਿ ਉਸਨੇ ਪੂਰੇ ਇਟਲੀ ਦੇ ਵਿੱਚ ਜਿੰਨੀਆਂ ਵੀ ਪੰਜਾਬੀਆਂ ਦੀਆਂ ਦੁਕਾਨਾਂ ਨੇ, ਛੋਟੇ-ਮੋਟੇ ਗਰੋਸਰੀ ਸਟੋਰ ਨੇ, ਉਹਨਾਂ ਸਾਰਿਆਂ ਨੂੰ ਕਾਲਾਂ ਕੀਤੀਆਂ। ਇਹ ਲਾਲਚ ਦਿੱਤਾ ਕਿ ਮੇਰੀ ਜਿਹੜੀ ਏਜੰਸੀ ਆ ਟਿਕਟਾਂ ਦੀ ਤੇ ਮੈਂ ਟਿਕਟੌਕ ਦੇ ਉੱਪਰ ਵੀਡੀਓ ਪਾਉਣਾ, ਜੇਕਰ ਕੋਈ ਟਿਕਟਾਂ ਦੀ ਡਿਮਾਂਡ ਕਰੂਗਾ ਤਾਂ ਉਹ ਤੁਹਾਡੇ ਕੋਲੇ ਮੈਂ ਭੇਜੂੰਗਾ ਤੁਹਾਡੇ ਏਰੀਏ ਦੇ ਵਿੱਚ ਤੇ ਤੁਹਾਨੂੰ ਉਹ ਪੈਸੇ ਦੇ ਕੇ ਜਾਊਗਾ ਤੇ ਤੁਹਾਨੂੰ ਟਿਕਟ ਪਿੱਛੇ 20 ਯੂਰੋ ਜਾਂ ਕਮਿਸ਼ਨ ਜਾਂ 30 ਜਾਂ 50 ਯੂਰੋ ਦਾ ਲਾਲਚ ਉਸਨੇ ਦੁਕਾਨਾਂ ਵਾਲਿਆਂ ਨੂੰ ਦਿੱਤਾ ਕਿ ਤੁਸੀਂ ਪੈਸੇ ਜਿਹੜੇ ਆ ਉਹ ਮੇਰੇ ਅਕਾਊਂਟ ਦੇ ਵਿੱਚ ਪਾ ਦਿਓ ਅਗਲੇ ਤੋਂ ਲੈ ਕੇ। ਤੇ ਇੰਜ ਉਸਨੇ ਦੁਕਾਨਾਂ ਵਾਲਿਆਂ ਦੇ ਨਾਲ ਬਹੁਤ ਤਕੜੇ ਲੈਵਲ ਦੀ ਜਿਹੜੀ ਇੱਕ ਗੇਮ ਪਾਈ ਆ। ਹੁਣ ਲੋਕ ਜਿਹੜੇ ਆ ਉਹ ਦੁਕਾਨਾਂ ਵਾਲਿਆਂ ਨੂੰ ਕਹਿ ਰਹੇ ਆ ਕਿ ਠੱਗੀ ਤੁਸੀਂ ਮਾਰੀ ਆ। ਦੁਕਾਨਾਂ ਵਾਲੇ ਕਹਿੰਦੇ ਆ ਕਿ ਸਾਡੇ ਨਾਲ ਠੱਗੀ ਉਸ ਟਿਕਟੌਕ ਵਾਲੇ ਚੋਰ ਨੇ ਮਾਰੀ ਆ, ਜਿਸ ਦਾ ਨਾ ਤਾਂ ਕਿਸੇ ਨੇ ਚਿਹਰਾ ਦੇਖਿਆ ਆ, ਨਾ ਕਿਸੇ ਨੇ ਕੋਈ ਵੀਡੀਓ ਕਾਲ ਕੀਤੀ ਆ। ਸਿਰਫ ਉਸ ਦੇ ਦੋ ਨੰਬਰ ਨੇ WhatsApp ਦੇ। ਜੇਕਰ ਕੋਈ ਉਸ ਨੂੰ ਫੋਨ ਲਾ ਕੇ ਗਾਲੀ ਗਲੋਚ ਕਰਦਾ, ਆਪਣੇ ਪੈਸੇ ਵਾਪਸ ਮੰਗਦਾ ਆ, ਤਾਂ ਉਹ ਅੱਗੋਂ ਉਸੇ ਦੀ ਹੀ ਪ੍ਰੋਫਾਈਲ ਪਿਕਚਰ ਲਗਾ ਕੇ ਉਸ ਨੂੰ ਉਸ ਦਾ ਜਿਹੜਾ ਮਿਸਯੂਜ਼ ਕਰਦਾ ਆ, ਟਿਕਟੌਕ ਦੇ ਉੱਪਰ ਵੀਡੀਓ ਪਾਉਂਦਾ। ਉਸ ਦੇ ਕੋਲੇ ਬਹੁਤ ਸਾਰੀਆਂ ਆਈਡੀਆਂ ਨੇ ਕਿਤੇ ਤੁਸੀਂ ਤਾਂ ਨਹੀਂ ਇਸ ਚੀਜ਼ ਦੇ ਸ਼ਿਕਾਰ ਹੋਏ? ਜੇਕਰ ਸ਼ਿਕਾਰ ਹੋਏ ਹੋ ਤੇ ਕਮੈਂਟ ਜ਼ਰੂਰ ਕਰੋ ਤੇ ਆਪਣੇ ਨਜ਼ਦੀਕੀ ਥਾਣੇ ਦੇ ਵਿੱਚ ਇਸ ਦੀ ਜ਼ਰੂਰ ਰਿਪੋਰਟ ਕਰਕੇ ਆਓ, ਉਹ ਨੰਬਰ ਦੇ ਕੇ ਆਓ, ਉਹ ਬੈਂਕ ਅਕਾਊਂਟ ਦੇ ਕੇ ਆਓ ਜਿਸ ਦੇ ਵਿੱਚ ਤੁਸੀਂ ਪੈਸੇ ਪਾਏ ਆ। ਇਹਦੇ 'ਚ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ। ਉਸ ਬੰਦੇ ਦਾ ਲੀਗਲ ਜਿਹੜਾ ਕਿ ਐਕਸ਼ਨ ਲਿਆ ਜਾਵੇਗਾ ਪੁਲਿਸ ਵਾਲਿਆਂ ਵੱਲੋਂ। ਜਿੰਨੀਆਂ ਪੁਲਿਸ ਕੋਲੇ ਰਿਪੋਰਟਾਂ ਜਾਣਗੀਆਂ, ਓਨਾ ਹੀ ਕੇਸ ਜਿਹੜਾ ਆ ਉਹ ਸਟਰੋਂਗ ਹੋਵੇਗਾ। ਕਦੇ ਵੀ ਕਿਸੇ ਆਨਲਾਈਨ ਨਾ ਵੈਬਸਾਈਟ ਤੇ ਭਰੋਸਾ ਕਰੋ ਟਿਕਟਾਂ ਲੈਣ ਵਾਸਤੇ ਜਿਸ ਬਾਰੇ ਤੁਹਾਨੂੰ ਕਦੇ ਸੁਣਿਆ ਨਹੀਂ, ਨਾ ਤੁਸੀਂ ਜਾਣਿਆ। ਖਾਸ ਕਰਕੇ ਟਿਕਟੌਕ ਤੇ ਤਾਂ ਬਿਲਕੁਲ ਵੀ ਨਹੀਂ, ਜੇਕਰ ਕੋਈ ਬੰਦਾ ਤੁਹਾਨੂੰ ਬਿਨਾਂ ਮੂਹਰੇ ਆਏ ਟਿਕਟਾਂ ਵੇਚ ਰਿਹਾ ਆ। ਇੱਕ ਚੀਜ਼ ਹੋਰ ਆ, ਬਹੁਤ ਸਾਰੇ ਵੀਰ ਜਿਹੜੇ ਵੀਜ਼ਿਆਂ ਦੀ ਅਪਡੇਟ ਕਰਦੇ ਆ ਤੇ ਉਹ ਵੀਜ਼ਿਆਂ ਦੇ ਜਿਹੜੀਆਂ ਆਈਡੀਆਂ ਆ, ਉਹ ਵੀ ਨਕਲੀ ਬਣੀਆਂ ਹੋਈਆਂ ਨੇ। ਜੇਕਰ ਕਿਸੇ ਨੇ ਕੋਈ ਵੀਜ਼ਾ ਅਪਲਾਈ ਕਰਨਾ ਆ, ਉਹ ਵੀ ਆਫਿਸ ਦੇ ਵਿੱਚ ਜਾਓ, ਚਾਹੇ ਤੁਹਾਡੀ ਟਿਕਟ 100 ਦੀ ਲੱਗੇ, ਚਾਹੇ 200 ਦੀ ਲੱਗੇ, ਆਪਣੇ ਟਾਈਮ 'ਚੋਂ ਟਾਈਮ ਕੱਢ ਕੇ ਕੰਮ 'ਚੋਂ ਛੁੱਟੀ ਕਰੋ, ਅਗਲੇ ਦੇ ਜਾ ਕੇ ਆਫਿਸ ਦੇ ਵਿੱਚ ਗੱਲ ਕਰਕੇ ਉੱਥੇ ਫਾਈਲ ਜਮ੍ਹਾਂ ਕਰਵਾ ਕੇ ਆਓ, ਤਾਂ ਜੋ ਤੁਹਾਨੂੰ ਪਤਾ ਹੋਵੇ। ਟਿਕਟੌਕ ਤੇ ਆਨਲਾਈਨ ਜਿਹੜੇ ਕਿ ਬਹੁਤ ਜ਼ਿਆਦਾ ਲੋਕੀ ਫਾਈਲਾਂ ਵੀਜ਼ੇ ਅਪਲਾਈ ਕਰਨ ਵਾਲੇ ਬੈਠੇ ਆ, ਕਿਸੇ ਤੇ ਭਰੋਸਾ ਨਾ ਕਰੋ। ਉਹ ਸਾਰੇ ਚੋਰ ਨੇ, ਕੋਈ ਵੀਜ਼ਾ ਅਪਲਾਈ ਨਹੀਂ ਕਰਦੇ, ਨਕਲੀ ਵੀਜ਼ੇ ਬਣਾ ਬਣਾ ਕੇ ਦੇਈ ਜਾਂਦੇ ਆ, ਆਪਦੇ ਕੋਲੋਂ ਪੈਸੇ ਤੁਹਾਡੇ ਤੋਂ ਠੱਗੀ ਜਾਂਦੇ ਆ। ਵੀਡੀਓ ਸ਼ੇਅਰ ਕਰ ਦਿਓ। ਬਹੁਤ ਬਹੁਤ ਸ਼ੁਕਰੀਆ।